ਮਾਲਕ ਨੂੰ ਦੱਸਣਾ ਜ਼ਰੂਰ ਚਾਹੀਦਾ ਹੈ। ਇਹ ਤੋਤੀਆ ਆਪਣੇ ਮਾਲਕ ਦੇ ਕੋਲ ਘਰ ਦੇ ਵਿੱਚ ਜਾ ਕੇ ਕਹਿੰਦਾ, ਮੈਨੂੰ ਪੂਰੀ ਪਛਾਣ ਤੇ ਨਹੀਂ, ਪਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਨਾ ਕਿ ਕਲਗੀਆਂ ਵਾਲਾ ਇਹੋ ਜਿਹਾ, ਇਹੋ ਜਿਹੇ ਕੌਤਕ ਕਰ ਦਿੰਦਾ ਹੈ। ਆਪਣੇ ਪਿੰਡ ਦੇ ਵਿੱਚ ਆਏ ਨੇ ਫਕੀਰ, ਤਿੰਨ ਚਾਰ ਕੁ ਮੁਰੀਦ ਉਹਨਾਂ ਦੇ ਨਾਲ ਨੇ। ਉਹਨਾਂ ਨੇ ਮੈਨੂੰ ਆਖਿਆ ਕਿ ਅੰਦਰ ਝੋਟੀ ਨੂੰ ਥਾਪੜਾ ਦੇ ਕੇ ਬਹਿ ਜਾ, ਦੁੱਧ ਦੇਊਗੀ। ਕਹਿੰਦਾ, ਮੈਂ ਥਾਪੜਾ ਦੇ ਕੇ ਬਹਿ ਗਿਆ ਤੇ ਦੁੱਧ ਪਾਉਣ ਦੇ ਵਾਸਤੇ ਜਿਹੜਾ ਭਾਂਡਾ ਦਿੱਤਾ ਨਾ, ਉਹ ਰਾਏ ਸਾਹਿਬ, ਉਹਦੇ ਵਿੱਚ ਛੇਕ ਬੜੇ ਸਨ। ਉਹਦੇ ਵਿੱਚ ਦੁੱਧ ਡਿੱਗ ਨਹੀਂ ਸੀ ਸਕਦਾ। ਉਹਨਾਂ ਨੇ ਜਿਹੜਾ ਭਾਂਡਾ ਦਿੱਤਾ, ਕਹਿੰਦੇ ਇਹਦੇ ਵਿੱਚ ਦੁੱਧ ਡਿੱਗ ਵੀ ਜਾਵੇ। ਘੋੜਾ ਕਿੱਥੇ ਹੈ? ਸੱਚੇ ਪਾਤਸ਼ਾਹ ਨੇ ਫਿਰ ਰਾਏ ਕੱਲੇ ਨੂੰ ਆਪਣੇ ਕੋਲ ਬਿਠਾਇਆ। ਬੜੇ ਵੈਰਾਗ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਸਾਰੀ ਗੱਲ ਦੱਸੀ ਕਿ ਰਾਏ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਸਰਹੰਦ ਨੂੰ ਚਲੇ ਗਏ ਸੀ ਤੇ ਮੈਂ ਸੁਣਿਆ ਹੈ ਕਿ ਉਹਨਾਂ ਨੂੰ
ਫਤਿਹ ਦੇ ਜੈਕਾਰੇ ਲਾਲਚ ਵੀ ਦਿੱਤੇ ਤੇ ਡਰਾਇਆ ਧਮਕਾਇਆ ਬੜਾ, ਡੋਲੇ ਨਹੀਂ ਗੁਰੂ ਦੇ ਤਲਾਰੇ, ਵੀਰਾ ਮੇਰਿਆ ਵੇ, ਡੋਲੇ ਨਹੀਂ ਗੁਰੂ ਦੇ ਤਲਾਰੇ।
ਓ ਸੱਪਾਂ ਦੇ ਪੁੱਤਰ ਡੰਗ ਮਾਰਨਗੇ ਪਾਲ ਗਏ ਜੇ, ਪਾਪੀ ਸੁੱਚਾ ਨੰਦ ਫਰਮਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ ਬਾਲ ਨੀਹਾਂ ਵਿੱਚ ਚਿਣਵਾਏ, ਵੀਰਾ ਮੇਰਿਆ ਵੇ, ਲਾਲ ਨੀਹਾਂ ਵਿੱਚ ਚਿਣਵਾਏ।
ਭਰੇ ਦਰਬਾਰ ਵਿੱਚ ਬੱਚਿਆਂ ਤੇ ਕਹਿਰ ਨਾ ਗੁਜ਼ਾਰੋ। ਫਤਿਹ ਦੇ ਜੈਕਾਰੇ ਲਾਲਚ ਵੀ ਦਿੱਤੇ ਤੇ ਡਰਾਇਆ ਧਮਕਾਇਆ ਬੜਾ, ਡੋਲੇ ਨਹੀਂ ਗੁਰੂ ਦੇ ਤਲਾਰੇ, ਵੀਰਾ ਮੇਰਿਆ ਵੇ, ਡੋਲੇ ਨਹੀਂ ਗੁਰੂ ਦੇ ਤਲਾਰੇ।
ਓ ਸੱਪਾਂ ਦੇ ਪੁੱਤਰ ਡੰਗ ਮਾਰਨਗੇ ਪਾਲ ਗਏ ਜੇ, ਪਾਪੀ ਸੁੱਚਾ ਨੰਦ ਫਰਮਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ ਬਾਲ ਨੀਹਾਂ ਵਿੱਚ ਚਿਣਵਾਏ, ਵੀਰਾ ਮੇਰਿਆ ਵੇ, ਲਾਲ ਨੀਹਾਂ ਵਿੱਚ ਚਿਣਵਾਏ।
ਭਰੇ ਦਰਬਾਰ ਵਿੱਚ ਬੱਚਿਆਂ ਤੇ ਕਹਿਰ ਨਾ ਗੁਜ਼ਾਰੋ।